jai sai ji ਦੀ ਸਾਰਿਆਂ ਨੂੰ ਜੀ ਮੇਰੇ ਵੱਲੋਂ, ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਵਿੱਚ ਮੈਂ ਗੱਲ ਕਰਨੀ ਹੈ ਬਾਪੂ ਕੁੰਭ ਦਾਸ ਮਹਾਰਾਜ ਦੀ। ਕਹਿੰਦੇ ਇੱਕ ਵਾਰ ਦੀ ਗੱਲ ਆ, ਬਾਪੂ ਕੁੰਭ ਦਾਸ ਮਹਾਰਾਜ ਜੇਲ੍ਹ ਦੇ ਵਿੱਚ ਸੀਗੇ ਤੇ ਜੇਲ੍ਹ ਦੇ ਵਿੱਚ ਉਹਨਾਂ ਨੇ ਦੇਖਿਆ ਕਿ ਕੈਦੀਆਂ ਵਾਸਤੇ ਜਿਹੜਾ ਲੰਗਰ ਬਣਦਾ ਸੀ, ਰੋਟੀ ਬਣਦੀ ਸੀ, ਉਹਦੇ ਵਾਸਤੇ ਆਟਾ ਮੁੱਕ ਚੁੱਕਿਆ ਸੀ। ਆਟਾ ਮੁੱਕ ਚੁੱਕਿਆ ਸੀ ਤੇ ਜੇਲ੍ਹ ਦੇ ਜਿਹੜੇ ਅਧਿਕਾਰੀ ਸੀ ਤਾਂ ਉਹ ਕਹਿ ਰਹੇ ਸੀ ਕਿ ਕੋਈ ਗੱਲ ਨਹੀਂ, ਕਿਹਾ ਹੋਇਆ ਕਿਹਾ ਹੋਇਆ ਕਿਹਾ ਹੋਇਆ, ਪਰ ਕਾਫੀ ਦਿਨ ਦੇ ਲੰਘ ਗਏ, ਆਟਾ ਨਹੀਂ ਸੀ ਆ ਰਿਹਾ, ਰੋਟੀ ਘਟ ਰਹੀ ਸੀ ਉਹਨਾਂ ਨੂੰ, ਕੈਦੀਆਂ ਨੂੰ। ਤਾਂ ਅਚਾਨਕ ਕੀ ਹੋਇਆ, ਉਸ ਜੇਲ੍ਹ ਦੇ ਵਿੱਚ ਇੱਕ ਟਰੱਕ ਆ ਗਿਆ ਆਟੇ ਦਾ ਭਰਿਆ ਹੋਇਆ ਤੇ ਪੁਲਿਸ ਵਾਲੇ ਬੜੇ ਹੈਰਾਨ ਹੋਏ ਕਿ ਇਹ ਕੀ ਚੱਕਰ ਵੀ ਆਟੇ ਦਾ ਟਰੱਕ ਆਇਆ, ਆਰਡਰ ਕਿਹਨੇ ਦਿੱਤਾ? ਤਾਂ ਆਟੇ ਦੇ ਟਰੱਕ ਵਾਲੇ ਡਰਾਈਵਰ ਨੂੰ ਜਦੋਂ ਉੱਥੇ ਕਿਸੇ ਪੁਲਿਸ ਵਾਲੇ ਨੇ ਪੁੱਛਿਆ ਕਿ ਬਾਈ ਕਿਹਦੇ ਵੱਲੋਂ ਆਰਡਰ ਆਇਆ, ਤਾਂ ਉਹ ਕਹਿੰਦੇ ਕਿ ਇੱਥੋਂ ਹੀ ਇੱਕ ਅਫਸਰ ਜਿਹੜੇ ਸੀਗੇ ਉਹ ਸਾਡੇ ਉੱਥੇ ਆਏ ਸੀ, ਤਾਂ ਉਹਨਾਂ ਨੇ ਆਰਡਰ ਦਿੱਤਾ ਆ ਕਿ ਭਾਈ ਜੇਲ੍ਹ ਦੇ ਵਿੱਚ ਆਟਾ ਚਾਹੀਦਾ, ਆਟੇ ਦਾ ਟਰੱਕ ਭੇਜੋ। ਤਾਂ ਉਹ ਕਹਿੰਦੇ ਵੀ ਇੱਥੋਂ ਕਿਹੜਾ ਅਫਸਰ ਸੀ? ਜਦ ਨੂੰ ਉਸ ਡਰਾਈਵਰ ਦੀ ਨਿਗਾਹ ਕਹਿੰਦੇ ਬਾਪੂ ਕੁੰਭ ਦਾਸ ਮਹਾਰਾਜ ਤੇ ਪਈ ਤਾਂ ਉਹ ਕਹਿੰਦੇ ਇਹੀ ਅਫਸਰ ਉੱਥੇ ਆਏ ਸੀਗੇ। ਤਾਂ ਪੁਲਿਸ ਵਾਲੇ ਕਹਿੰਦੇ ਇਹ ਅਫਸਰ, ਇਹ ਤਾਂ ਯਾਰ ਜੇਲ੍ਹ ਦੇ ਅੰਦਰ ਆ, ਇਹ ਕਿੱਦਾਂ ਆ ਗਏ? ਉਸ ਤੋਂ ਬਾਅਦ ਪੁਲਿਸ ਵਾਲੇ ਮੰਨੇ ਕਿ ਇਹ ਕੋਈ ਆਮ ਨਹੀਂ ਹੈਗਾ, ਇਹ ਕੋਈ ਤਕੜਾ ਫਕੀਰ ਆ ਜਿਹਨੂੰ ਅਸੀਂ ਲੈ ਕੇ ਆਏ ਆ। ਸੋ ਐਦਾਂ ਦੇ ਬੜੇ ਕਿੱਸੇ, ਬੜੇ ਚਮਤਕਾਰ ਬਾਪੂ ਕੁੰਭ ਦਾਸ ਮਹਾਰਾਜ ਨੇ ਜੇਲ੍ਹ ਦੇ ਵਿੱਚ ਰਹਿ ਕੇ ਕੀਤੇ ਨੇ। ਸੋ ਜੇ ਇਹ ਕਿੱਸਾ ਉਹਨਾਂ ਦਾ ਚੰਗਾ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। jai sai ji ਦੀ।